ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਹੈ ਮੁਕਤਸਰ ਸਾਹਿਬ ਦੀ ਜ਼ਮੀਨ ਜ਼ਿਆਦਾਤਰ ਸੇਮ ਦੀ ਮਾਰ ਹੇਠ ਹੋਣ ਕਰਕੇ ਇੱਥੋਂ ਦੀ ਜ਼ਿਆਦਾਤਰ ਜ਼ਮੀਨ ਦੇ ਵਿੱਚ ਕੱਲਰ, ਸ਼ੋਰਾ ਅਤੇ ਬੰਜਰ ਹੋ ਚੁੱਕੀ ਸੀ। ਮੈਂ ਪਿਛਲੇ ਬਾਰਾਂ ਸਾਲਾਂ ਤੋਂ ਆਪਦੀ ਜ਼ਮੀਨ ਜੋ ਕਿ ਬੰਜਰ ਸੀ ਪੰਜ ਏਕੜ, ਉਸ 'ਤੇ ਕੰਮ ਕਰਦਾ ਪਿਆ, ਕਿਉਂਕਿ ਕੱਲਰ ਹੋਣ ਕਰਕੇ ਲਗਭਗ ਸਾਰੀਆਂ ਯੂਨੀਵਰਸਿਟੀਆਂ ਵੱਲੋਂ, ਮਤਲਬ ਪੰਜਾਬ ਦੀਆਂ ਯੂਨੀਵਰਸਿਟੀਆਂ ਵੱਲੋਂ ਮੈਨੂੰ ਮਤਲਬ ਕੁਛ ਅੱਛਾ ਰਿਸਪੌਂਸ ਨਾ ਹੋਣ ਕਰਕੇ, ਅਤੇ ਫਿਰ ਮੈਂ ਜਦੋਂ I C R Pusa I R I ਦੇ ਸੰਪਰਕ ਵਿੱਚ ਆਇਆ, ਉੱਥੋਂ ਦੇ ਸਾਇੰਟਿਸਟਾਂ ਨੇ ਆ ਕੇ ਜਦੋਂ ਮੇਰੀ ਖੇਤ ਦਾ ਨਿਰੀਖਣ ਕੀਤਾ, ਉਹਨਾਂ ਨੇ ਆ ਕੇ ਸੋਇਲ ਦੀ ਕੁਆਲਿਟੀ ਚੈੱਕ ਕੀਤੀ, ਸੋਇਲ ਚੈੱਕ ਕੀਤੀ ਉਹਨਾਂ ਨੇ, ਤਾਂ ਉਹਨਾਂ ਨੇ ਮੈਨੂੰ ਰਿਕਮੈਂਡੇਸ਼ਨ ਦਿੱਤੀ ਵੀ ਇਹ ਜਿਹੜਾ ਕਲਰ ਵਾਲੀ ਜ਼ਮੀਨ ਹੈ ਇਸ ਦੇ ਵਿੱਚ ਜਾਂ ਤਾਂ ਜਿਪਸਮ ਪਾਓ ਅਤੇ ਜਾਂ ਫਿਰ ਇਹਨੂੰ ਪਰਾਲੀ ਵੱਧ ਤੋਂ ਵੱਧ ਇਸ ਦੇ ਵਿੱਚ ਪਰਾਲੀ ਨੂੰ ਵਾਹੋ, ਪਰਾਲੀ ਨੂੰ ਗਲਾਓ, ਜਿਸ ਦੇ ਨਾਲ ਜਿਹੜੀ ਸੋਇਲ ਦੀ ਜਿਹੜੀ ਕੁਆਲਿਟੀ ਹੈ ਉਹ ਇੰਪਰੂਵ ਹੋਏਗੀ, ਸੋਇਲ ਦੇ ਵਿੱਚ ਜਿਹੜੀ ਉੱਗਣ ਸ਼ਕਤੀ ਵਧੇਗੀ, ਇਸ ਦੀ ਫਰਟਾਈਲ ਕੁਆਲਿਟੀ ਜਿਹੜੀ ਹੈ ਉਹ ਇੰਪਰੂਵ ਹੋਏਗੀ। ਤਾਂ ਮੈਂ ਉਹਨਾਂ ਦੇ ਸਾਇੰਟਿਸਟਾਂ ਦੇ ਟੱਚ ਦੇ ਵਿੱਚ ਆਉਣ ਤੋਂ ਬਾਅਦ ਆਪਦੇ ਖੇਤ ਦੇ ਵਿੱਚ ਲਗਾਤਾਰ, ਕਿਉਂਕਿ ਜ਼ਿਆਦਾਤਰ ਸਾਡੇ ਏਰੀਏ ਦੀ ਜ਼ਮੀਨ ਜਿਹੜੀ ਹੈ ਬੰਜਰ ਏ, ਕੱਲਰ ਹੋਣ ਕਰਕੇ, ਸੇਮ ਦੀ ਮਾਰ ਹੇਠ ਆਉਣ ਕਰਕੇ, ਬਹੁਤ ਜ਼ਿਆਦਾ ਸਰਕੰਡਾ ਹੋਣ ਕਰਕੇ, ਜਿਵੇਂ ਦਰਿਆਈ ਏਰੀਆ ਦੇ ਵਿੱਚ ਹੁੰਦਾ ਉਸ ਟਾਈਪ ਦੀ ਹੋਈ ਪਈ ਸੀ, ਜੋ ਕਿ ਇੱਕ ਨਾ ਉੱਗਣਯੋਗ ਉਸ ਦੇ ਵਿੱਚ ਸੀ ਪ੍ਰੋਬਲਮ। ਬਟ ਪਰਾਲੀ ਇੱਕ ਇਹੋ ਜਿਹੀ ਮਤਲਬ ਕੁਦਰਤੀ ਨਿਆਮਤ ਹੈ ਜਿਹਨੂੰ ਆਪਾਂ ਜ਼ਿਆਦਾਤਰ ਸਾੜ ਦਿੰਦੇ ਹਾਂ। ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਉਸ ਨੂੰ ਜ਼ਮੀਨ ਦੇ ਵਿੱਚ ਹੀ ਗਲਾਓ, ਚਾਹੇ ਉਹ ਡੀਕੰਪੋਜ਼ਰ ਦੀ ਵਿਧੀ ਦੇ ਨਾਲ ਜਾਂ ਕਿਸੇ ਹੋਰ ਵਿਧੀ ਦੇ ਨਾਲ। ਉਸ ਦੇ ਨਾਲ ਜ਼ਮੀਨ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਇੰਪਰੂਵ ਹੁੰਦੀ ਹੈ, ਜ਼ਮੀਨ ਦਾ ਜਿਹੜਾ ਕਾਰਬਨ ਲੈਵਲ ਹੈ ਬਹੁਤ ਅਪ ਹੁੰਦਾ, ਪੀ ਐਚ ਲੈਵਲ ਡਾਊਨ ਹੁੰਦਾ ਹੈ। ਔਰ ਅੱਜ ਕੱਲ੍ਹ ਤੁਹਾਨੂੰ ਪਤਾ ਆਪਣੇ ਕੋਲ ਕੋਈ ਜ਼ਿਆਦਾ ਡੰਗਰ ਨਾ ਹੋਣ ਕਰਕੇ ਆਪਾਂ ਰੂੜੀ ਨਹੀਂ ਪਾ ਪਾਉਂਦੇ, ਹਰ ਸਾਲ ਤੁਸੀਂ ਅਗਰ ਪਰਾਲੀ ਨੂੰ ਜ਼ਮੀਨ ਦੇ ਵਿੱਚ ਹੀ ਗ੍ਰਾਈਂਡ ਕਰੋਗੇ, ਵਾਹੋਗੇ, ਤਾਂ ਸੋਲਾਂ ਟਨ ਪਰ ਏਕੜ ਦੇ ਹਿਸਾਬ ਨਾਲ ਤੁਹਾਡੀ ਜ਼ਮੀਨ ਦੇ ਵਿੱਚ ਰੂੜੀ ਪੈ ਸਕਦੀ ਹੈ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਦੇ ਵਿੱਚ ਪਰਾਲੀ ਗਲਾਓ, ਖਾਸ ਕਰ ਮੁਕਤਸਰ ਜਾਂ ਜਿਹੜੇ ਇਹੋ ਜਿਹੇ ਏਰੀਏ ਨੇ ਜਿੱਥੇ ਸ਼ੋਰੇ ਦੀ ਪ੍ਰੋਬਲਮ ਹੈ ਜਾਂ ਜਿੱਥੇ ਰੋੜਾਂ ਦੀ ਪ੍ਰੋਬਲਮ ਹੈ, ਉੱਥੇ ਇੱਕ ਪਰਾਲੀ ਹੀ ਇੱਕ ਐਸੀ ਚੀਜ਼ ਹੈ ਜਿਹੜੀ ਜ਼ਮੀਨ ਨੂੰ ਬਹੁਤ ਜ਼ਿਆਦਾ ਉਪਜਾਊ ਸ਼ਕਤੀ ਦੇ ਵਿੱਚ ਕਨਵਰਟ ਕਰਦੀ ਹੈ। ਸੋ ਮੈਂ ਲਗਾਤਾਰ ਬਾਰਾਂ ਤੇਰਾਂ ਸਾਲ ਹੋ ਗਏ ਆਪਦੀ ਜ਼ਮੀਨ ਦੇ ਵਿੱਚ ਕਦੀ ਨਾ ਤਾਂ ਅੱਗ ਲਾਈ ਏ ਔਰ ਨਾ ਹੀ ਮੈਂ ਈਵਨ ਕਿ ਆਸੇ-ਪਾਸੇ ਪੜੋਸੀਆਂ ਦੀ ਵੀ ਜਿਹੜੀ ਜ਼ਮੀਨ ਦੀ ਪਰਾਲੀ ਹੈ ਉਹ ਆਪਦੇ ਖੇਤ ਦੇ ਵਿੱਚ ਪਾ ਕੇ ਉਸ ਨੂੰ ਵਿੱਚ ਵਾਹ ਕੇ ਮੈਂ ਆਪਣੀ ਬੰਜਰ ਜ਼ਮੀਨ ਪੂਰੀ ਡਿਵੈਲਪ ਕਰ ਲਈ ਏ, ਜਿਸ ਦੀ ਪਹਿਲਾਂ ਉਸ ਦੀ ਕੀਮਤ ਲਗਭਗ ਇੱਕ ਲੱਖ ਰੁਪਇਆ ਮੈਨੂੰ ਕਿਸੇ ਕੋਈ ਦੁਕਾਨਦਾਰ ਸੀ, ਬਿਜ਼ਨਸਮੈਨ ਸੀ, ਕਹਿੰਦਾ ਸੀ ਮੈਂ ਇੱਥੇ ਫੈਕਟਰੀ ਲਾਉਣੀ ਹੈ ਅਤੇ ਮੈਨੂੰ ਦੇ ਦੇ, ਇੱਕ ਲੱਖ ਰੁਪਇਆ ਕੀਮਤ ਲਾਉਂਦਾ ਸੀ। ਬਟ ਡਿਵੈਲਪ ਹੋਣ ਤੋਂ ਬਾਅਦ ਅੱਜ ਉਸੇ ਜ਼ਮੀਨ ਦੀ ਕੀਮਤ ਪੰਦਰਾਂ ਲੱਖ ਰੁਪਏ ਹੈ ਔਰ ਪੂਰੀ ਇਨਕਮ ਹੋ ਰਹੀ ਹੈ ਮੈਨੂੰ ਲੱਖ ਰੁਪਇਆ ਕਿੱਲਾ ਪਰ ਈਅਰ ਦੀ ਮੈਨੂੰ ਬਚਤ ਹੋ ਰਹੀ ਹੈ ਏਕੜ ਦੇ ਵਿੱਚੋਂ।
ਜੋ ਕਿ ਆਪਾਂ ਖੇਤੀ ਦੇ ਰਿਕਾਰਡਿੰਗ ਗੱਲ ਕਰ ਰਹੇ ਹਾਂ, ਉਹਦੇ ਵਿੱਚ ਇਹ ਆ ਜੀ ਸਾਡੀ ਜ਼ਮੀਨ ਕਾਫੀ ਹੱਦ ਤੱਕ ਮੁਕਤਸਰ ਏਰੀਏ ਦੀ ਬੰਜਰ ਜਿੱਦਾਂ ਕਿ ਸੇਮ ਦੇ ਕਾਰਨ ਹੋਈ ਹੋਈ ਹੈ। ਉਹਦੇ ਵਿੱਚ ਅਨੇਕਾਂ ਹੀ ਪ੍ਰੋਬਲਮਾਂ ਸਨ, ਪਾਣੀ ਦਾ ਥੱਲੇ ਖਰਾਬ ਹੋ ਜਾਣਾ। ਅਤੇ ਹੁਣ ਆਹਿਸਤਾ ਆਹਿਸਤਾ ਜਿੱਦਾਂ ਕਿ ਵੀਰ ਜੀ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਅਸੀਂ ਯੂਨੀਵਰਸਿਟੀ ਨਾਲ ਜੁੜੇ ਅਤੇ ਉਹਦੇ 'ਚ ਹੁਣ ਕਾਫੀ ਜ਼ਿਆਦਾ ਸੁਧਾਰ ਆ ਰਿਹਾ ਹੈ। ਅਸੀਂ ਪਿਛਲੀਆਂ ਗੱਲਾਂ ਨੂੰ ਛੱਡ ਕੇ ਇੱਕ ਨਵੇਂ ਤੌਰ 'ਤੇ ਨਵੀਂ ਗੱਲ ਸੋਚ ਕੇ, ਜੋ ਕਿ ਡਾਕਟਰ ਸਾਹਿਬਾਨ ਅਧਿਕਾਰੀ ਆਉਂਦੇ ਨੇ, ਉਹਨਾਂ ਦੇ ਤਹਿਤ ਸਾਡੇ ਵੀਰ ਗੁਰਮੀਤ ਸਿੰਘ ਜੀ, ਉਹਨਾਂ ਨੇ ਇੱਕ ਸਾਨੂੰ ਨਾਲ ਇੱਕ ਮਾਰਗਦਰਸ਼ਨ ਕਰਕੇ ਸਾਡੇ ਇਸ ਏਰੀਏ ਦਾ, ਸਾਡੇ ਪਿੰਡ ਦਾ ਬੇਹੱਦ ਸੁਧਾਰ ਲਿਆਂਦਾ ਜੀ। ਜਿੱਦਾਂ ਕਿ ਡਾਕਟਰ ਸਾਹਿਬਾਨ ਇੱਥੇ ਆਉਂਦੇ ਰਹੇ, ਅਸੀਂ ਉਹਨਾਂ ਨਾਲ ਰਲ ਕੇ ਇਹ ਪਰਾਲੀ ਨੂੰ ਵਿੱਚ ਗਾਲਣਾ ਸ਼ੁਰੂ ਕੀਤਾ। ਪਹਿਲਾਂ ਇੱਕ ਰਿਵਾਜ ਬਣਿਆ ਹੁੰਦਾ ਸੀ, ਕੋਈ ਆਪਣਾ ਘਰੋਂ ਡੱਬੀ ਲਿਆਉਂਦਾ ਅਤੇ ਤੀਲੀ ਖਿੱਚ ਕੇ ਨਾਲ ਆਪਣੇ ਗੁਆਂਢੀਆਂ ਦੇ ਵੀ ਸਾੜ ਜਾਂਦਾ ਸੀ। ਫਿਰ ਆਹਿਸਤਾ ਆਹਿਸਤਾ ਜਿੱਦਾਂ ਕਿ ਹੁਣ ਇਹ ਬੰਜਰ ਜ਼ਮੀਨ ਨੂੰ ਅਸੀਂ ਹੋਰ ਖਰਾਬ ਕਰ ਰਹੇ ਸੀ, ਨਾ ਕਿ ਉਹਦੇ ਵਿੱਚ ਫਿਰ ਹੁਣ ਉਹਨੂੰ ਵਿੱਚ ਗਾਲਣਾ ਸ਼ੁਰੂ ਕੀਤਾ। ਜਿੱਦਾਂ ਜਿੱਦਾਂ ਅਸੀਂ ਗਾਲਣਾ ਸ਼ੁਰੂ ਕਰ ਰਹੇ ਹਾਂ, ਉਹ ਜਿਵੇਂ ਵੀਰ ਜੀ ਦੱਸ ਰਿਹਾ ਸੀ ਗੁਰਮੀਤ ਜੀ, ਕਿੰਨੇ ਟਨ ਵੀ ਇਹਦੀ ਰੂੜੀ ਦੀ ਤੌਰ ਕੰਮ ਕਰਦੀ ਹੈ, ਉੱਦਾਂ ਅਸੀਂ ਇਹਨੂੰ ਦੁਬਾਰਾ ਜਿੱਦਾਂ ਕਿ ਖੇਤੀ ਕਰ ਰਹੇ ਹਾਂ। ਹੁਣ ਡਾਕਟਰ ਸਾਹਿਬਾਨ ਇੱਥੇ ਆਉਂਦੇ ਨੇ, ਉਹਨਾਂ ਦੀ ਸਲਾਹ ਦੇ ਨਾਲ ਅਤੇ ਉਸ ਨਾਲੋਂ ਅੱਗੇ ਨਾਲੋਂ ਇੰਨਾ ਜ਼ਿਆਦਾ ਫਰਕ ਪੈ ਚੁੱਕਾ ਹੈ ਵੀ ਜਿੱਥੇ ਅੱਗੇ ਖੇਤੀ ਕੋਈ ਝੋਨਾ ਜਿੱਦਾਂ ਜਾਂ ਬਾਸਮਤੀ ਵੀਹ ਤੋਂ ਪੱਚੀ ਮਣ ਸੀ, ਇਸ ਟਾਈਮ ਪੰਜਾਹ, ਪਚਵੰਜਾ ਮਣ, ਸੱਠ ਮਣ ਦੀ ਐਵਰੇਜ ਸਾਨੂੰ ਆ ਰਹੀ। ਸਾਨੂੰ ਜੀ ਜਿਨ੍ਹਾਂ ਦੇ ਵਿੱਚ ਵੀ ਕੋਈ ਟਾਈਮ ਜਿੱਦਾਂ ਕਿ ਦੋ ਸਾਲ ਦੇ ਕਰੀਬ, ਦੋ ਸਾਲ ਦੇ ਅੰਦਰ ਅੰਦਰ ਆਪਾਂ ਸ਼ੁਰੂ ਦੇ ਵਿੱਚ ਦੇਖਦੇ ਹਾਂ ਵੀ ਕਿਸਾਨ ਇਸ ਗੱਲ ਤੋਂ ਘਬਰਾ ਜਾਂਦਾ ਕਿ ਮੈਨੂੰ ਇੰਨੀ ਪਰਾਲੀ ਕਿਵੇਂ ਕਰਾਂ, ਪਰ ਉਸ ਦਾ ਜੇ ਰਿਜ਼ਲਟ ਵੇਖੋਗੇ ਨਾ ਤਾਂ ਤੁਸੀਂ ਦੂਸਰੇ ਸਾਲ ਇੰਨਾ ਬਿਹਤਰ ਆਏਗਾ ਕਿ ਤੁਹਾਨੂੰ ਆਪਣੇ ਆਪ ਤੁਸੀਂ ਆਪਣੇ ਪੜੋਸੀ ਨੂੰ ਵੀ ਕਹਿਣਾ ਸ਼ੁਰੂ ਕਰ ਦਿਓਗੇ। ਆਪਣੇ ਇੱਕ ਰਿਵਾਜ ਬਣਿਆ ਕਿ ਇੱਕ ਬੰਦਾ ਕੰਮ ਕਰ ਰਿਹਾ ਹੁੰਦਾ ਤੇ ਦੂਜਾ ਆਣ ਕੇ ਉੱਤੇ ਇਹ ਟੌਪਿਕ ਛੇੜ ਜਾਂਦਾ, ਛੱਡ ਯਾਰ ਇੰਨਾ ਕਿਵੇਂ ਤੂੰ ਇਹਨੂੰ ਗਾਲੇਂਗਾ। ਨਹੀਂ, ਕੋਸ਼ਿਸ਼ ਕੀਤਿਆਂ ਦਾ ਇਨਸਾਨ ਬਹੁਤ ਕੁਝ ਕਰ ਸਕਦਾ ਹੈ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਦੂਸਰੇ ਸਾਲ ਬੇਹੱਦ ਵਧੀਆ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲਣਗੇ ਤੇ ਤੁਸੀਂ ਆਪਣੇ ਆਪ ਹੀ ਉਹ ਖੇਤ, ਆਪਣਾ ਏਰੀਆ ਤੇ ਕੁਛ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਨਾ ਚਾਹਣਾ ਵੀ ਇਹਦੇ ਵਿੱਚ ਜਿੰਨਾ ਵੀ ਨਵਾਂਪਨ ਖੇਤੀ ਦੇ ਵਿੱਚ ਲਿਆਂਦਾ ਜਾਵੇ ਤੇ ਕਿਸਾਨ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਇਹ ਗੱਲ ਸੋਚਦੇ ਨੇ ਇਹਨੂੰ ਬੋਝ ਬੋਝ ਨਹੀਂ, ਇਹਨੂੰ ਆਪਣਾ ਪੁਰਾਣਕ ਧੰਦਾ ਸਮਝ ਕੇ ਜੋ ਕਿ ਆਪਣੇ ਬਜ਼ੁਰਗਾਂ ਤੋਂ ਮੈਂ ਇਹ ਚਾਹੁੰਦਾ ਵੀ ਕੋਸ਼ਿਸ਼ ਕੀਤੀ ਜਾਵੇ ਤਾਂ ਬੰਜਰ ਜ਼ਮੀਨ ਨੂੰ ਦੋ ਤੋਂ ਤਿੰਨ ਸਾਲ ਦੇ ਵਿੱਚ ਬਿਲਕੁਲ ਖੁਸ਼ਹਾਲ ਕੀਤਾ ਜਾ ਸਕਦਾ। ਇੱਕ ਆਪਾਂ ਡਾਕਟਰਾਂ ਦੀ ਸਲਾਹ ਨਾਲ ਡੀਕੰਪੋਜ਼ਰ ਕਰਦੇ ਹਾਂ, ਇੱਕ ਆਪਾਂ ਸੁੱਕੀ ਪਰਾਲੀ ਵਾਹੁੰਦੇ ਹਾਂ। ਸੁੱਕੀ ਦੇ ਵਿੱਚ ਅਨੇਕਾਂ ਹੀ ਮੁਸ਼ਕਲਾਂ ਹੋ ਜਾਂਦੀਆਂ ਨੇ। ਉਸ ਦੇ ਵਿੱਚ ਜਿੱਦਾਂ ਕਿ ਆਪਣੇ ਖੇਤ ਸੁਹਾਗਾ ਦਿੰਦੇ ਹਾਂ ਜਾਂ ਉੱਚਾ ਨੀਵਾਂ ਹੋ ਜਾਂਦਾ ਹੈ, ਡੀਕੰਪੋਜ਼ਰ ਕਰੋਗੇ ਤਾਂ ਤੁਹਾਨੂੰ ਇਹ ਗੱਲ ਦਾ ਬਿਲਕੁਲ ਪਤਾ ਨਹੀਂ ਚੱਲੇਗਾ ਸਾਲ ਦੋ ਸਾਲ ਦੇ ਅੰਦਰ ਅੰਦਰ ਵੀ ਉੱਥੇ ਪਰਾਲੀ ਵਗੀ ਹੋਈ ਹੈ। ਤੇ ਇਸ ਵਾਸਤੇ ਮੈਂ ਬੇਨਤੀ ਇਹੀ ਕਰਾਂਗਾ ਵੀ ਉਹਨੂੰ ਡੀਕੰਪੋਜ਼ਰ ਹੀ ਕੀਤਾ ਜਾਏ ਤੇ ਜੋ ਕਿ ਆਪਾਂ ਨੂੰ ਇਹ ਸੁਖਾਲਾ ਹੋ ਸਕੇ। ਮੈਂ ਜੀ ਇਹ ਆ ਜੀ, ਜਿੱਦਾਂ ਆਪਣੇ ਖੇਤ ਦੇ ਅੰਦਰ ਆਪਾਂ ਦੂਸਰੇ ਜਾਂ ਤੀਸਰੇ ਸਾਲ ਦੇ ਅੰਦਰ ਝਾੜ ਦੀ ਵਿਧੀ ਦੇਖਦੇ ਹਾਂ ਕਿ ਕਾਫੀ ਵੱਧਦੀ ਏ, ਉਸੇ ਤਰ੍ਹਾਂ ਤੁਹਾਨੂੰ ਇੱਕ ਮੈਂ ਸੋਚਦਾ ਵੀ ਕਿਸਾਨ ਭਰਾਵਾਂ ਨੂੰ ਇਹ ਵੀ ਦੇਖਣਾ ਚਾਹੀਦਾ ਹੈ ਵੀ ਜਿੱਦਾਂ ਆਪਾਂ ਆਪਣੇ ਇੱਕ ਰਿਵਾਜ ਹੈ ਕਿ ਗੁਆਂਢੀ ਨੇ ਕੁਛ ਖਾਦ ਲੈ ਕੇ ਆ ਗਿਆ ਜਾਂ ਸਪਰੇਅ ਲੈ ਕੇ ਆ ਗਿਆ ਤਾਂ ਦੂਜਾ ਪੜੋਸੀ ਵੀ ਉਹਨੂੰ ਸਲਾਹ ਦੇਣੀ ਸ਼ੁਰੂ ਕਰ ਦਿੰਦਾ ਵੀ ਤੂੰ ਯਾਰ ਮੈਂ ਤਾਂ ਲੱਗਾ ਪਾਣ, ਪਰ ਨਹੀਂ, ਤੁਸੀਂ ਖੁਦ ਆਓ, ਪਹਿਲਾਂ ਆਪਣੇ ਖੇਤ ਨੂੰ ਚੈੱਕ ਕਰੋ ਕੀ ਤੁਹਾਡਾ ਫਸਲ ਉਸ ਚੀਜ਼ ਨੂੰ ਮੰਗ ਰਹੀ ਏ ਜਾਂ ਉਸ ਸਮੇਂ ਦੇ ਪਾਣੀ ਜਾਂ ਸਪਰੇਅ ਜਾਂ ਕੁਛ ਖਾਦ ਚਾਹੀਦੀ ਏ। ਇੱਕ ਇੱਕ ਜਿੰਨੀ ਵੀ ਕੋਸ਼ਿਸ਼ ਕਰੋ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਤੰਦਰੁਸਤ ਰੱਖਣਾ, ਵਾਤਾਵਰਨ ਨੂੰ ਅਗਰ ਵਧੀਆ ਬਣਾਉਣਾ ਹੈ, ਯੂਰੀਆ ਦੀ ਜਿੰਨੀ ਵੀ ਘੱਟੋ ਘੱਟ ਵਰਤੋਂ ਕਰਕੇ ਔਰਗੈਨਿਕ ਸਿਸਟਮ ਜਿੰਨਾ ਵੀ ਅਪਣਾਇਆ ਜਾਵੇ ਉਸ ਸਾਈਡ ਜਾਣਾ ਚਾਹੀਦਾ ਹੈ। ਇੱਕ ਜਿੰਨੀ ਵੀ ਬੇਨਤੀ ਹੈ ਵੀ ਡਾਕਟਰਾਂ ਦੀ ਸਲਾਹ ਤੇ ਨੌਜਵਾਨਾਂ ਨੂੰ ਖੇਤੀ ਨਾਲ ਜੁੜਨਾ ਚਾਹੀਦਾ।
ਸੋ ਮੇਰੀ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਵੀ ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਦੇ ਵਿੱਚ ਪਰਾਲੀ ਨੂੰ ਗਾਲੋ ਥਰੂ ਡੀਕੰਪੋਜ਼ਰ ਜਾਂ ਕਿਸੇ ਹੋਰ ਵਿਧੀ ਦੇ ਨਾਲ, ਤਾਂ ਕਿ ਜਿਹੜੀ ਜ਼ਮੀਨ ਦੀ ਕੁਆਲਿਟੀ ਹੈ ਉਹ ਇੰਪਰੂਵ ਹੋ ਸਕੇ। ਫਿਰ ਇਸ ਤੋਂ ਬਾਅਦ ਜਦੋਂ ਮੈਂ ਕੰਟੀਨਿਊ ਕਰਦਾ ਰਿਹਾ, ਮੇਰੇ ਖੇਤ ਦੇ ਵਿੱਚ ਲਗਾਤਾਰ ਸਾਇੰਟਿਸਟ I R I ਤੋਂ, ਪੂਸਾ ਤੋਂ ਲਗਾਤਾਰ ਆ ਕੇ ਨਿਰੀਖਣ ਕਰਦੇ ਰਹੇ, ਜ਼ਮੀਨ ਦੀ ਇੰਪਰੂਵਮੈਂਟ ਦੇਖਦੇ ਰਹੇ ਔਰ ਉਹ ਟਾਈਮ ਟੂ ਟਾਈਮ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਵੀ ਪਿੰਡ ਦੇ ਜਿੰਨੇ ਮੇਰੇ ਕਿਸਾਨ ਭਰਾ, ਮੇਰੇ ਵੀਰ, ਮੇਰੇ ਨਾਲ ਮੇਰੇ ਸੱਜਣ ਨੇ, ਉਹਨਾਂ ਨੂੰ ਜਾਣਕਾਰੀ ਦਿੰਦੇ ਰਹੇ, ਉਹਨਾਂ ਨੂੰ ਵੀ ਨੌਲੇਜ ਦਿੰਦੇ ਰਹੇ ਔਰ ਸਮਝਾਉਂਦੇ ਰਹੇ ਸਾਨੂੰ ਵੀ ਵੱਧ ਤੋਂ ਵੱਧ ਪਰਾਲੀ ਨੂੰ ਆਪਦੀ ਜ਼ਮੀਨ ਦੇ ਵਿੱਚ, ਜੇ ਤੁਸੀਂ ਪੈਦਾਵਾਰ ਜ਼ਮੀਨ ਚੋਂ ਲੈਣੀ ਹੈ, ਆਪਦੀ ਜ਼ਮੀਨ ਨੂੰ ਬਚਾਉਣੀ ਹੈ, ਬੰਜਰ ਹੋਣ ਤੋਂ ਬਚਾਉਣਾ ਹੈ, ਕਿਉਂਕਿ ਕਾਲਾ ਸ਼ੋਰਾ ਔਰ ਚਿੱਟਾ ਸ਼ੋਰਾ ਬਹੁਤ ਹੀ ਨਾਮਰਾਦ ਚੀਜ਼ ਹੈ ਜਿਹੜੀ ਕਿ ਜ਼ਮੀਨ ਦੇ ਕਾਰਬਨ ਨੂੰ ਔਰ ਪੀ ਐਚ ਨੂੰ ਵਧਾ ਦਿੰਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਜਦੋਂ ਜ਼ਮੀਨ ਡਿਵੈਲਪ ਹੋ ਗਈ ਔਰ ਉਹਨਾਂ ਨੇ ਮੈਨੂੰ ਇੱਕ ਹੱਲਾਸ਼ੇਰੀ ਦੇਣ ਵਾਸਤੇ, ਐਨਕਰੇਜਮੈਂਟ ਕਰਨ ਵਾਸਤੇ, ਉਹਨਾਂ ਨੇ ਮੇਰੇ ਤੋਂ through head of the department ਮੇਰੇ ਤੋਂ ਪੂਸਾ ਦਾ ਇੱਕ I R I the innovative farmer award apply ਕਰਵਾਇਆ, ਜੋ ਕਿ ਲਗਭਗ ਹਰ ਸਾਲ ਹੀ ਪੂਰੇ ਇੰਡੀਆ ਦੇ ਸਟੇਟਾਂ ਦੇ ਵਿੱਚੋਂ ਤਿੰਨ ਹਜ਼ਾਰ ਦੇ ਲਗਭਗ ਕਿਸਾਨ ਅਪਲਾਈ ਕਰਦੇ ਨੇ। ਥਰੂ ਮੈਰਿਟ ਉਸ ਦੇ ਵਿੱਚ ਮੇਰੀ ਸਿਲੈਕਸ਼ਨ ਕੀਤੀ ਗਈ। ਮੈਨੂੰ ਹੱਲਾਸ਼ੇਰੀ ਦੇਣ ਦੇ ਤੌਰ 'ਤੇ ਉਹਨਾਂ ਨੇ ਮੈਨੂੰ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇਨੋਵੇਟਿਵ ਫਾਰਮਰ ਦੇ ਨਾਲ ਨਿਵਾਜਿਆ, ਤਾਂ ਕਿ ਜੋ ਇਹ ਕੰਮ ਕੀਤਾ ਬਹੁਤ ਹੀ, ਉਹ ਕਹਿੰਦੇ ਵੀ ਤੁਹਾਡੇ ਵੱਲੋਂ ਸ਼ਲਾਘਾਯੋਗ ਕੰਮ ਕੀਤਾ ਗਿਆ, ਕਦਮ ਚੁੱਕਿਆ ਗਿਆ, ਆਪਦੀ ਜ਼ਮੀਨ ਨੂੰ ਡਿਵੈਲਪ ਕੀਤਾ ਗਿਆ ਹੈ। ਲੱਖ ਰੁਪਏ ਵਾਲੀ ਜਿਹੜੀ ਇਨਕਮ ਵਾਲੀ ਜ਼ਮੀਨ ਹੈ, ਉਹ ਤੁਸੀਂ ਪੰਦਰਾਂ ਲੱਖ ਦੇ ਵਿੱਚ ਕਨਵਰਟ ਕੀਤੀ ਹੈ। ਫਿਰ ਉਸ ਤੋਂ ਬਾਅਦ ਕਿਸਾਨ ਉਹਨਾਂ ਦੇ ਸੰਪਰਕ ਦੇ, ਸਾਡੇ ਸੰਪਰਕ ਦੇ ਵਿੱਚ ਕੰਟੀਨਿਊ ਫਾਰਮਰ ਦੇ ਵਿੱਚ ਸਾਇੰਟਿਸਟ ਲਗਾਤਾਰ ਹਰ ਸਾਲ ਹੀ ਆਉਂਦੇ ਨੇ, ਡੀਕੰਪੋਜ਼ਰ ਪਵਾਉਂਦੇ ਨੇ, ਪਰਾਲੀ ਦੇ ਇੱਥੇ ਸੈਮੀਨਾਰ ਕਰਵਾਉਂਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹੁਣ ਮੈਂ ਯੂਨੀਵਰਸਿਟੀ ਦੇ ਨਾਲ ਰਲ ਕੇ ਕੰਮ ਕਰਨ ਲੱਗ ਗਿਆ, ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਮੈਨੂੰ ਫੈਲੋ ਫਾਰਮਰ ਫੈਲੋਸ਼ਿਪ ਦਾ ਅਵਾਰਡ ਦਿੱਤਾ, ਜੋ ਕਿ state agriculture minister mister Kailash Chaudhary ਵੱਲੋਂ ਪੂਸਾ R I I A R I ਦੇ ਮੇਲੇ 'ਤੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਦਿੱਤਾ ਗਿਆ। ਕੰਟੀਨਿਊ ਕੰਮ ਕਰਨ ਦੇ ਨਾਲ ਨਾਲ ਹੁਣ ਅੱਜ ਕੱਲ੍ਹ ਮੈਂ ਉੱਥੋਂ ਦੇ ਬਰੀਡਰ ਸਾਇੰਟਿਸਟ ਨੇ ਜੋ, ਉਹਨਾਂ ਦੇ ਨਾਲ ਵੀ ਨਵੀਆਂ ਵੈਰਾਈਟੀਆਂ 'ਤੇ ਵੀ ਕੰਮ ਕਰ ਰਿਹਾ। ਇੱਥੇ ਜਿਹੜੇ ਐਲਕਾਲਾਈਨ ਸੋਇਲ ਦੇ ਟਰਾਇਲਸ ਨੇ ਜਾਂ ਫਿਰ ਕੁਝ ਹੋਰ ਨਵੀਆਂ ਵੈਰਾਈਟੀਆਂ, ਨਵੇਂ ਇੰਪਰੂਵਮੈਂਟ ਟਰਾਇਲਸ ਨੇ, ਜੋ ਜਿਸ ਕਿਸੇ ਵੀ ਤਰ੍ਹਾਂ ਦੇ ਵੈਰਾਈਟੀਆਂ ਦੇ, ਚਾਹੇ ਉਹ ਕਣਕ ਦੇ ਹੋਣ, ਮੂੰਗੀ ਦੇ ਹੋਣ ਜਾਂ ਫਿਰ ਬਾਸਮਤੀ ਜਾਂ ਪਰਮਲ ਦੇ ਹੋਣ, ਕੰਟੀਨਿਊ ਮੇਰੇ ਖੇਤ ਦੇ ਵਿੱਚ ਟਰਾਇਲਸ ਕੀਤੇ ਜਾਂਦੇ ਨੇ। ਹੁਣ ਅੱਜ ਕੱਲ੍ਹ ਮੈਂ ਉਸੇ ਜ਼ਮੀਨ ਦੇ ਵਿੱਚ ਜਿਹੜੀ ਅੱਜ ਤੋਂ ਦਸ ਸਾਲ ਪਹਿਲਾਂ ਬੰਜਰ ਸੀ, ਉਸ ਦੇ ਵਿੱਚ ਕੰਟੀਨਿਊ ਹੁਣ ਮੈਂ ਨਵੀਆਂ ਵੈਰਾਈਟੀਆਂ ਦੇ ਟਰਾਇਲ ਕਰਕੇ ਨਵੀਆਂ ਵੈਰਾਈਟੀਆਂ ਦੇ ਖੁਦ, ਜਿਵੇਂ ਕਿ ਇੱਕ ਨਾਅਰਾ ਵੀ ਆਪੇ ਬੀਜੋ ਔਰ ਆਪੇ ਹੀ ਵੇਚੋ। ਮੈਂ ਮੰਡੀ ਲਗਭਗ ਘੱਟ ਹੀ ਫਸਲ ਲੈ ਕੇ ਜਾਂਦਾ, ਆਪੇ ਬੀਜਦਾ ਇੱਥੇ ਆਪਦੇ ਖੇਤ ਔਰ ਆਪੇ ਹੀ ਇੱਥੇ ਆਪਦੇ ਘਰ ਦੇ ਵਿੱਚੋਂ ਹੀ ਬੀਜਾਂ ਨੂੰ ਮੰਡੀਕਰਨ ਦੇ ਕਰਦਾ ਜੀ। ਇਸ ਸਮੇਂ ਦੌਰਾਨ ਜੋ ਹੁਣ ਦਾ ਪੈਡੀ ਦਾ ਸੀਜ਼ਨ ਚੱਲ ਰਿਹਾ ਹੈ, ਇਸ ਸੀਜ਼ਨ ਦੇ ਵਿੱਚ ਅਸੀਂ ਜਿਹੜੀ ਸਰਕਾਰ ਦੀ ਗਾਈਡਲਾਈਨਸ ਨੇ ਵੀ ਇੱਕੀ ਤਰੀਕ ਤੋਂ ਲਾਈਟ ਦਿੱਤੀ ਉਹਨਾਂ ਨੇ, ਇੱਕੀ ਜੂਨ ਤੋਂ, ਇੱਕੀ ਜੂਨ ਤੋਂ ਹੀ ਅਸੀਂ ਆਪਦੇ ਖੇਤ ਦੇ ਵਿੱਚ ਜਿਹੜੀ ਪੈਡੀ ਦੀ ਰੁਪਾਈ ਜਾਂ ਟਰਾਂਸਪਲਾਂਟਿੰਗ ਕੀਤੀ ਹੈ, ਉਹ ਜ਼ਿਆਦਾਤਰ ਉਹਦੇ 'ਚ ਮੁੱਖ ਵੈਰਾਈਟੀਆਂ ਨੇ ਬਾਸਮਤੀ ਦੀਆਂ। ਸਾਡੀ ਥੋੜ੍ਹੀ ਜਿਹੀ ਬੈਲਟ ਬਾਸਮਤੀ ਦੀ ਏ ਅਤੇ ਬਾਸਮਤੀ ਦੇ ਵਿੱਚ ਜੋ ਕੁਛ ਨਵੀਆਂ ਵੈਰਾਈਟੀਆਂ ਆਈਆਂ ਨੇ, ਅਠਾਰਾਂ ਸੰਤਾਲੀ ਆਈ ਏ, ਅਠਾਰਾਂ ਪਚਾਸੀ ਆਈ ਏ ਜਾਂ ਅਠਾਰਾਂ ਛਿਆਸੀ, ਕੁਛ ਪੁਰਾਣੀਆਂ ਪ੍ਰਸਿੱਧ ਵੈਰਾਈਟੀਆਂ, ਸਭ ਤੋਂ ਪ੍ਰਸਿੱਧ ਵੈਰਾਈਟੀ ਚੱਲ ਰਹੀ ਸੋਲਾਂ ਬਾਨਵੇਂ ਜੀ ਉਹ, ਔਰ ਕੁਛ ਜੋ ਯੂਨੀਵਰਸਿਟੀ ਵੱਲੋਂ ਮੈਨੂੰ ਟਰਾਇਲ ਦੇ ਤੌਰ 'ਤੇ ਪੂਸਾ ਦੀਆਂ ਵੈਰਾਈਟੀਆਂ ਦੇ ਪੀ ਆਰ ਦੇ ਵਿੱਚ, ਪਰਮਲ ਦੇ ਵਿੱਚ ਜੋ ਨਵੀਆਂ ਵੈਰਾਈਟੀਆਂ ਆਉਂਦੀਆਂ ਉਹ, ਔਰ ਕੁਛ ਪੀ ਏ ਯੂ ਦੀਆਂ, ਕੁਛ ਇਹੀ ਇੱਕ ਸੰਸਥਾ ਹੈ ਕਰਨਾਲ ਦੀ C S S R I, ਉਹ ਖਾਰੇ ਪਾਣੀ 'ਤੇ ਜ਼ਿਆਦਾ ਕੰਮ ਕਰਦੀਆਂ ਨੇ, ਉੱਥੋਂ ਦੀਆਂ ਕੋਈ ਦੋ ਵੈਰਾਈਟੀਆਂ ਉਹ ਟਰਾਇਲ ਦੇ ਤੌਰ 'ਤੇ ਮੈਂ ਆਪਣੇ ਖੇਤ ਦੇ ਵਿੱਚ ਟਰਾਂਸਪਲਾਂਟਿੰਗ ਕੀਤੀ ਹੋਈ ਹੈ। ਇਹ ਟਰਾਂਸਪਲਾਂਟਿੰਗ ਜਿਹੜੀ ਹੈ ਅਸੀਂ ਇੱਕੀ ਜੂਨ ਤੋਂ ਸਟਾਰਟ ਕੀਤੀ ਸੀ ਔਰ ਅਸੀਂ ਲਗਭਗ ਬਾਸਮਤੀਆਂ ਦਸ ਜੁਲਾਈ ਤੱਕ ਆਪਦੇ ਖੇਤ ਦੇ ਵਿੱਚ ਸਾਰੀਆਂ ਟਰਾਂਸਪਲਾਂਟ ਕੀਤੀਆਂ। ਇਸ ਟਾਈਮ ਬਹੁਤ ਅੱਛੀ ਸਾਡੇ ਖੇਤ ਦੇ ਵਿੱਚ ਉਹੀ ਜ਼ਮੀਨ ਜਿਹੜੀ ਮੈਂ ਡਿਵੈਲਪ ਕੀਤੀ ਹੈ, ਉਸ ਦੇ ਵਿੱਚ ਬਹੁਤ ਅੱਛੀ ਕ੍ਰੌਪ ਖੜੀ ਹੋਈ ਹੈ। ਜੋ ਮੇਰੀ ਜ਼ਮੀਨ ਦੇ ਥੱਲੇ ਪਾਣੀ ਤਾਂ ਕੋਈ ਬਹੁਤਾ ਚੰਗਾ ਨਹੀਂ ਜੀ, ਢਾਈ ਤੋਂ ਤਿੰਨ ਨੰਬਰ ਪਾਣੀ ਹੈ ਜੀ। ਮੈਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਪਾਈਪਲਾਈਨਸ ਔਰ ਸਾਨੂੰ ਬਹੁਤ ਹੱਲਾਸ਼ੇਰੀ ਦਿੱਤੀ, ਸਾਨੂੰ ਸਾਰਾ ਇਕਵਿਪਮੈਂਟ ਸਾਰਾ ਸਬਸਿਡਾਈਜ਼ ਕਰਵਾ ਕੇ ਦਿੱਤਾ। ਔਰ ਮੇਰਾ ਸੱਜਣ ਹੈ, ਮੇਰਾ ਯਾਰ ਰਾਣਾ, ਮੈਂ ਉਹਦੇ ਖੇਤ ਦੇ ਵਿੱਚੋਂ ਪੰਜ ਮਰਲੇ ਜ਼ਮੀਨ ਉਹਦੇ ਤੋਂ ਫ੍ਰੀ ਆਫ ਕਾਸਟ ਲੈ ਕੇ ਉੱਥੇ ਪੰਪ ਲਾ ਕੇ ਪਾਈਪਲਾਈਨ ਦੇ ਥਰੂ ਆਪਦੇ ਖੇਤ ਦੇ ਵਿੱਚ ਪਾਣੀ ਲੈ ਕੇ ਆਇਆ ਹੋਇਆ ਔਰ ਉਸ ਦੇ ਖੇਤ ਵਿੱਚ ਬਹੁਤ ਅੱਛਾ ਪਾਣੀ ਹੈ ਅਤੇ ਪਾਣੀ ਦਾ ਬਹੁਤ ਵੱਡਾ ਰੋਲ ਹੈ ਜੀ। ਸਾਡੀ ਸਿੰਚਾਈ ਜਿਹੜੀ ਹੈ ਥਰੂ ਨਹਿਰਾਂ ਵੀ ਹੈਗੀ, ਸਾਡੇ ਕੋਲ ਨਹਿਰਾਂ ਦਾ ਪਾਣੀ ਬਹੁਤ ਹੈ, ਬਟ ਪੈਡੀ ਦੇ ਵਾਸਤੇ ਜਿਹੜਾ ਪਾਣੀ ਹੈ ਉਹ ਬੋਰਾਂ ਦਾ ਵੀ ਚਾਹੀਦਾ, ਬਟ ਅਸੀਂ ਬੋਰਾਂ ਦਾ ਪਾਣੀ ਸਿਰਫ ਪੈਡੀ ਦੇ ਵਿੱਚ ਯੂਜ਼ ਕਰਦੇ ਹਾਂ, ਕਣਕ ਦੇ ਵਿੱਚ ਅਸੀਂ ਸਿਰਫ ਨਹਿਰ ਦਾ ਪਾਣੀ ਯੂਜ਼ ਕਰਦੇ ਹਾਂ, ਜ਼ਿਆਦਾ ਯੂਜ਼ ਨਹੀਂ ਕਰਦੇ ਕਿਉਂਕਿ ਪਾਣੀ ਦੀ ਸਾਡੇ ਆਪ ਦੇ ਏਰੀਏ 'ਚ ਥੋੜ੍ਹੀ ਜਿਹੀ ਜ਼ਿਆਦਾ ਅੱਛੀ ਕੁਆਲਿਟੀ ਨਹੀਂ ਹੈ। ਖਾਦ ਅਗਰ ਤੁਸੀਂ, ਮੇਰੀ ਬੇਨਤੀ ਹੈ ਕਿਸਾਨ ਵੀਰਾਂ ਨੂੰ, ਅਗਰ ਖਾਦ ਘੱਟ ਕਰਨੀ ਹੈ ਤਾਂ ਪਰਾਲੀ ਨੂੰ ਵਿੱਚ ਗਾਲੋ। ਪਰਾਲੀ ਦੇ ਵਿੱਚ ਜਿਹੜਾ ਹੈ ਐਸੀ ਕੁਦਰਤੀ ਨਿਆਮਤ ਹੈ ਵੀ ਇਹਦੇ ਨਾਲ ਡੀ ਏ ਪੀ ਵੀ ਘੱਟ ਪਾਉਣੀ ਪੈਂਦੀ ਖੇਤ ਦੇ ਵਿੱਚ ਔਰ ਯੂਰੀਆ ਵੀ ਲਗਭਗ ਗੱਟਾ ਸਵਾ ਗੱਟਾ ਘੱਟ ਪਾਉਣੀ ਪੈਂਦੀ ਹੈ ਅਗਰ ਤੁਸੀਂ ਪਰਾਲੀ ਨੂੰ ਜ਼ਮੀਨ ਦੇ ਵਿੱਚ ਮਲਚ ਕਰੋਗੇ ਤਾਂ ਉਸ ਦੇ ਨਾਲ ਜਿਹੜਾ ਹੈ ਕ੍ਰੌਪ ਦੀ ਕੁਆਲਿਟੀ ਵੀ ਬਹੁਤ ਅੱਛੀ ਬਣੇਗੀ। ਫਸਲਾਂ ਦਾ ਮੰਡੀਕਰਨ ਜੀ ਜੋ ਹੈ ਉਹ ਜ਼ਿਆਦਾਤਰ ਸਾਡੇ ਆਪਦੇ ਪਿੰਡ ਦੇ ਵਿੱਚ ਹੀ ਮੰਡੀ ਹੈ, ਬਟ ਮੈਂ ਤਾਂ ਜਿੰਨੀ ਵੀ ਸਾਰੀ ਥਰੂ ਬੀਜ ਹੀ ਆਪਦੀ ਸਾਰੀ ਕ੍ਰੌਪ ਵੇਚਦਾ, ਕਿਉਂਕਿ ਜੀ ਮੈਂ ਤਾਂ ਉਸੇ ਪੈਟਰਨ 'ਤੇ ਕੰਮ ਕਰਦਾ ਵੀ ਆਪੇ ਬੀਜੋ ਔਰ ਆਪੇ ਵੇਚੋ ਜੀ। ਮਿੱਟੀ ਦੀ ਪਰਖ ਮੈਂ through I R I I C R Delhi ਤੋਂ ਹੀ ਕਰਵਾਉਣਾ ਹੈ, ਇੱਥੇ ਕਿਸੇ ਵੀ ਲੈਬ ਤੋਂ ਨਹੀਂ ਕਰਵਾਉਂਦਾ ਜੀ। ਸਰਕਾਰੀ ਸੰਸਥਾ ਖੁਦ ਆਉਂਦੀ ਹੈ, ਸਾਇੰਟਿਸਟ ਆਉਂਦੇ ਨੇ, ਉਹ ਆ ਕੇ ਆਪਣੇ ਆਧਾਰ 'ਤੇ ਸੈਂਪਲ ਲੈ ਕੇ ਜਾਂਦੇ ਨੇ ਜੀ ਔਰ ਆਪ ਹੀ ਚੈੱਕ ਕਰਕੇ ਮੈਨੂੰ ਥਰੂ ਮੇਲ ਜਾਂ ਥਰੂ WhatsApp P D F ਮੈਨੂੰ ਦੱਸ ਦਿੰਦੇ ਨੇ ਔਰ ਉਸ ਦੇ ਅਕੋਰਡਿੰਗ ਹੀ ਮੈਂ ਕੰਮ ਕਰਦਾ ਜੀ। ਵਾਤਾਵਰਨ ਦੀ ਸੰਭਾਲ ਅੱਗ ਨਾ ਲਾ ਕੇ ਜੀ, ਕਿਉਂਕਿ ਲਗਭਗ ਬਾਰਾਂ ਤੇਰਾਂ ਸਾਲ ਹੋ ਗਏ ਮੈਂ ਨਹੀਂ ਲਾਈ, ਮੇਰੇ ਸੱਜਣਾ ਨੇ ਨਹੀਂ ਲਾਈ। ਸਾਡੇ ਏਰੀਆ ਦਾ ਲਗਭਗ, ਸਾਡੇ ਪਿੰਡ ਦਾ ਏਰੀਆ ਲਗਭਗ ਢਾਈ ਤੋਂ ਤਿੰਨ ਹਜ਼ਾਰ ਏਕੜ ਦਾ ਏਰੀਆ ਹੈ ਔਰ ਇਸ ਵਾਰ ਅਸੀਂ ਸਾਰੇ ਯਾਰਾਂ ਦੋਸਤਾਂ ਨੇ ਰਲ ਕੇ ਪੰਦਰਾਂ ਸੌ ਏਕੜ ਦੇ ਵਿੱਚ ਅੱਗ ਨਹੀਂ ਲੱਗਣ ਦਿੱਤੀ ਜੀ ਔਰ ਡੀਕੰਪੋਜ਼ਰ ਪਵਾ ਕੇ ਸਾਰਿਆਂ ਦੀ ਕਣਕ ਦੀ ਬਿਜਾਈ ਕਰਵਾਈ ਸੀ ਜੀ। ਅਸੀਂ ਜਿੰਨੀ ਵੀ ਰੁਪਾਈ ਕਰਦੇ ਹਾਂ, ਪੈਡੀ ਦੀ ਖੇਤੀ ਕਰਦੇ ਹਾਂ, ਅਸੀਂ ਕੱਦੂ ਨਹੀਂ ਕੀਤਾ ਜੀ ਲਗਭਗ ਲਾਸਟ ਦਸ ਸਾਲ ਤੋਂ, ਕਿਉਂਕਿ ਪਾਣੀ ਦਾ ਲੈਵਲ ਅਪ ਹੋਣ ਕਰਕੇ ਅਸੀਂ ਸਿੱਧੀ ਵਾਹ ਕੇ ਦੂਹਰਾ ਸੁਹਾਗਾ ਮਾਰ ਕੇ ਹੀ ਸਿੱਧਾ ਪਾਣੀ ਭਰ ਦਿੰਦੇ ਹਾਂ। ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਏ, ਪਾਣੀ ਦਾ ਜਿਹੜਾ ਜ਼ਮੀਨ ਦਾ ਜੈਕ ਵੱਜਦਾ ਸੀ ਉਹ ਜੈਕ ਵੱਜਣ ਤੋਂ ਬਚਾਉਂਦੇ ਹਾਂ। ਫਿਰ ਹੁਣ ਅਸੀਂ ਕਰੋਨਾ ਤੋਂ ਬਾਅਦ ਸਿੱਧੀ ਬਿਜਾਈ ਵੱਲ ਵੀ ਚੱਲ ਪਏ ਹਾਂ ਜੀ, ਸਿੱਧੀ ਬਿਜਾਈ ਵੀ ਕਰਦੇ ਹਾਂ ਜੀ। ਹਾਂ ਠੀਕ, ਉਹਦੇ 'ਚ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮ ਆਉਂਦੀ ਏ ਵੀ ਥੋੜ੍ਹਾ ਜਿਹਾ ਉਹਦੇ 'ਚ ਕਬਾੜ ਹੁੰਦਾ ਹੈ, ਬਟ ਹਾਲ ਹੀ ਵਿੱਚ ਯੂਨੀਵਰਸਿਟੀ ਨੇ ਜਿਹੜੀਆਂ ਨਵੀਆਂ ਵੈਰਾਈਟੀਆਂ ਆ ਰਹੀਆਂ ਨੇ ਉੱਨੀ ਸੌ ਉਨਾਸੀ ਔਰ ਉੱਨੀ ਸੌ ਪਚਾਸੀ, ਉਸ ਦੇ ਵੀ ਅਸੀਂ ਟਰਾਇਲ ਕਰਾਂਗੇ ਅਗਲੇ ਸਾਲ। ਆਸ ਹੈ ਵੀ ਪੂਸਾ ਮੇਲੇ 'ਤੇ ਸਾਨੂੰ ਸੀਡ ਮਿਲੇਗਾ ਕਿਸਾਨਾਂ ਨੂੰ ਔਰ ਸਿੱਧੀ ਬਿਜਾਈ ਦੇ ਵਿੱਚ ਉਹ ਬਹੁਤ ਕਾਰਗਰ ਨੇ। ਔਰ ਸੁੱਕੇ ਕੱਦੂ ਦਾ ਬੈਨੀਫਿਟ ਇਹ ਆ, ਇੱਕ ਤਾਂ ਉਹਦੇ 'ਚ ਪਾਣੀ ਦਾ ਜਿਹੜਾ ਹੈ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਦੂਸਰਾ ਉਹਦੇ ਵਿੱਚ ਕੋਈ ਜ਼ਿਆਦਾ ਡੀਲਾ ਜਾਂ ਸਵਾਂਗ ਜਾਂ ਕੁਛ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ। ਮੇਰੀ ਕਿਸਾਨਾਂ ਨੂੰ ਇੱਕ ਇਹ ਵੀ ਬੇਨਤੀ ਹੈ ਵੀ ਘੱਟੋ ਘੱਟ ਜ਼ਹਿਰ ਯੂਜ਼ ਕਰੋ ਜੀ ਕੇ ਔਰ ਖੇਤਾਂ ਦੇ ਵਿੱਚ ਪਵਾ ਰਹੇ ਨੇ। ਕਿਸਾਨ ਵੀਰਾਂ ਨੂੰ ਵੀ ਬੇਨਤੀ, ਇੱਕ ਦੂਸਰੇ ਨੂੰ ਦੇਖ ਕੇ ਮੋਢੇ 'ਤੇ ਡਰੰਮੀ ਨਾ ਚੱਕਿਆ ਕਰੋ, ਤਾਂ ਕਿ ਆਪਣੀ ਜਿਹੜੀ ਬੈਲਟ ਹੈ ਬਾਸਮਤੀ, ਬਾਸਮਤੀ ਜਿਹੜੀ ਹੈ ਇਹ ਐਕਸਪੋਰਟ ਹੁੰਦੀ ਹੈ ਅਰਬ ਕੰਟਰੀਆਂ ਦੇ ਵਿੱਚ ਔਰ ਬਾਸਮਤੀ ਦੇ ਵਿੱਚ ਜ਼ਿਆਦਾ ਜ਼ਹਿਰ ਹੋਣ ਕਰਕੇ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਵੀ ਦਿੱਕਤ ਆਉਂਦੀ ਇਹਦੀ ਅੱਗੇ ਸਪਲਾਈ ਦੇਣ ਵਿੱਚ। ਤਾਂ ਕੋਸ਼ਿਸ਼ ਕਰਿਆ ਕਰੋ ਗਰੀਨ ਲੇਬਲ ਦਵਾਈਆਂ ਜਾਂ ਫਿਰ ਬਲੂ ਲੇਬਲ ਉਸੇ ਤਰ੍ਹਾਂ ਦੀ ਜਾਂ ਬਾਇਓਕੈਮੀਕਲ ਵੱਲ ਚੱਲੋ ਔਰ ਘੱਟੋ ਘੱਟ ਜ਼ਹਿਰ ਮੁਕਤ ਖੇਤੀ ਕਰੋ ਤਾਂ ਕਿ ਮਨੁੱਖੀ ਜੀਵਨ ਨੂੰ ਜ਼ਹਿਰ ਤੋਂ ਨਿਜਾਤ ਮਿਲ ਸਕੇ। ਜਿਹੜੀ ਕ੍ਰੌਪ ਹੈ ਆਪਣੀ ਵੀ ਜ਼ਹਿਰ ਮੁਕਤ ਹੋਣੀ ਚਾਹੀਦੀ। ਔਰਗੈਨਿਕ ਢੰਗ ਤਰੀਕੇ ਨਾਲ ਨਿੰਮ ਦਾ ਮਮੋਲੀਆਂ ਜਾਂ ਨਿੰਮ ਦੇ ਪੱਤਿਆਂ ਨੂੰ ਪਾਣੀ 'ਚ ਭਿਉਂ ਕੇ ਉਹ ਵੀ ਸਪਰੇਅ ਕਰ ਸਕਦੇ ਹਾਂ ਅਸੀਂ, ਜਾਂ ਕੁਛ ਲੱਸੀ ਦੀ ਵੀ ਸਪਰੇਅ ਕਰਦੇ ਹਾਂ, ਪੁਰਾਣੀ ਲੱਸੀ ਸਟੋਰ ਕਰਕੇ ਉਸ ਦੀ, ਜਾਂ ਫਿਰ ਹਰਾ ਹਕੀਕ ਵੀ ਆਪਾਂ ਪਾ ਸਕਦੇ ਹਾਂ, ਜਿਹਦੇ ਕਰਕੇ ਜ਼ਿੰਕ ਦੀ ਉਹਦੇ ਵਿੱਚ ਜਾਂ ਲੋਹੇ ਦੀ ਪੂਰਤੀ ਹੋ ਸਕਦੀ ਏ। ਔਰ ਲੱਸੀ ਬਹੁਤ ਵਧੀਆ ਇੱਕ ਇੱਕ ਫੰਗੀਸਾਈਡ ਏ। ਜ਼ਹਿਰ ਤੋਂ ਬਚਣ ਲਈ ਤੁਸੀਂ ਆਪਦੇ ਘਰ ਦੇ ਵਿੱਚ ਆਪਦੀ ਲੱਸੀ ਨੂੰ ਸਟੋਰ ਕਰੋ ਔਰ ਲੱਸੀ ਨੂੰ ਪੁਰਾਣੀ ਨੂੰ ਵੱਧ ਤੋਂ ਵੱਧ ਯੂਜ਼ ਕਰੋ ਫਸਲ ਦੇ ਉੱਤੇ, ਉਹਦੇ ਨਾਲ ਬਹੁਤ ਵਧੀਆ ਕੁਆਲਿਟੀ ਬਣਦੀ ਹੈ ਬਾਸਮਤੀ ਦੀ, ਪੀ ਆਰ ਦੀ।
ਮੇਰਾ ਬੇਟਾ ਗੁਰਮੀਤ ਸਿੰਘ ਇਹ ਰੇਲਵੇ ਦੇ ਵਿੱਚ ਜੌਬ ਕਰਦੇ ਸੀ। ਇਹਨਾਂ ਨੇ ਆਪਣੇ ਖੇਤੀਬਾੜੀ ਦਾ ਧੰਦਾ ਸ਼ੁਰੂ ਕੀਤਾ। ਜਿਹੜੀ ਖੇਤੀਬਾੜੀ ਮੈਂ ਆ ਕੇ ਦੇਖਿਆ ਤਾਂ ਬਹੁਤ ਹੀ ਜ਼ਿਆਦਾ ਜੰਗਲ ਟਾਈਪ ਬਣਿਆ ਹੋਇਆ ਸੀ ਏਰੀਆ, ਬੰਜਰ ਜ਼ਮੀਨ ਸੀਗੀ ਅਤੇ ਕੋਈ ਉਹਦੇ ਵਿੱਚ ਹਾਲਾਤ ਨਹੀਂ ਸੀ ਵੀ ਉਹ ਕੋਈ ਇਸ ਤਰ੍ਹਾਂ ਜਲਦੀ ਕੋਈ ਬਹਾਲ ਹੋ ਸਕੇ। ਪਰ ਇਹਨਾਂ ਨੇ ਜਿੱਦ ਕੀਤੀ ਕਿ ਮੈਂ ਖੇਤੀਬਾੜੀ ਕਰਨੀ, ਨਾਲ ਆਪਣੀ ਜ਼ਮੀਨ ਨੂੰ ਬਹਾਲ ਕਰਨਾ ਹੈ। ਕਾਫੀ ਜੱਦੋ ਜਹਿਦ ਕਰਕੇ ਇਹਨਾਂ ਨੇ ਪਹਿਲਾਂ ਤਾਂ ਕੋਈ ਜ਼ਮੀਨ ਨੀਵੀਂ ਸੀ, ਉਸ ਜ਼ਮੀਨ ਦੇ ਵਿੱਚ ਇਹਨਾਂ ਨੇ ਬਾਹਰ ਤੋਂ ਲਿਆ ਕੇ ਮਿੱਟੀ ਸਿੱਟੀ। ਮਿੱਟੀ ਪਾਉਣ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੇ ਜੰਤਰ ਬੀਜਣਾ ਉਹਦੇ ਵਿੱਚ ਸ਼ੁਰੂ ਕੀਤਾ, ਫਿਰ ਮੂੰਗੀ ਬੀਜਣੀ ਇਹਨਾਂ ਨੇ ਸ਼ੁਰੂ ਕੀਤੀ। ਉਸ ਤੋਂ ਉਪਰੰਤ ਫਿਰ ਇਹਨਾਂ ਨੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ। ਝੋਨੇ ਦੀ ਫਸਲ ਕੋਈ ਬਾਹਲੀ ਵਧੀਆ ਨਹੀਂ ਸੀ ਹੋਈ ਇਹਨਾਂ ਦੀ। ਅਖੀਰ ਇਹਨਾਂ ਨੇ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ, ਫੂਸਾ ਯੂਨੀਵਰਸਿਟੀ ਨਾਲ ਇਹ ਜੁੜੇ ਤਾਂ ਉੱਥੇ ਡਾਕਟਰਾਂ ਦੀ ਰਾਏ ਲੈ ਕੇ ਇਹਨਾਂ ਨੇ ਜ਼ਮੀਨ ਦੇ ਵਿੱਚ ਹੀ ਪਰਾਲੀ ਨੂੰ ਜਿਹੜਾ ਹੈ ਉਹ ਵਾਹੁਣਾ ਸ਼ੁਰੂ ਕਰ ਦਿੱਤਾ। ਸਗੋਂ ਕਿ ਪਾਸੇ ਤੋਂ ਲਿਆ ਕੇ ਵੀ ਪਰਾਲੀ ਆਪਦੀ ਜ਼ਮੀਨ ਦੇ ਵਿੱਚ ਪਾ ਕੇ ਉਹਨੂੰ ਮਲਚ ਕਰਦੇ ਰਹੇ ਇਹ। ਇਸੇ ਤਰ੍ਹਾਂ ਕਣਕ ਦੀ ਫਸਲ ਦੀ ਵੀ ਜਿਹੜੀ ਹੁੰਦੀ ਸੀ ਰਹਿੰਦ ਖੂੰਹਦ, ਉਸ ਜ਼ਮੀਨ ਦੇ ਵਿੱਚ ਪਾ ਕੇ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ। ਹੌਲੀ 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 ਉਹਦਾ ਰਿਜ਼ਲਟ ਬਹੁਤ ਵਧੀਆ ਇਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਉਸ ਤੋਂ ਉਪਰੰਤ ਇਹਨਾਂ ਨੇ ਕਈ ਪੇਂਡੂ ਮੇਲੇ ਵੀ ਲਵਾਏ, ਯੂਨੀਵਰਸਿਟੀ ਵੱਲੋਂ ਵੀ ਮੇਲੇ ਇੱਥੇ ਆ ਕੇ ਡਾਕਟਰ ਸਾਹਿਬ ਲਵਾਉਂਦੇ ਰਹੇ। ਉਹਦੇ ਵਿੱਚ ਨੌਜਵਾਨਾਂ ਨੂੰ ਕਾਫੀ ਪ੍ਰੇਰਿਤ ਕੀਤਾ ਇਹਨਾਂ ਨੇ ਔਰ ਕਾਫੀ ਦੂਰੋਂ ਦੂਰੋਂ ਲੋਕ ਆ ਕੇ ਇਹਨਾਂ ਦੇ ਖੇਤ ਨੂੰ, ਇਹਨਾਂ ਦੇ ਫੀਲਡ ਨੂੰ ਆ ਕੇ ਦੇਖਦੇ ਰਹੇ ਔਰ ਪ੍ਰਭਾਵਿਤ ਹੁੰਦੇ ਰਹੇ। ਇਲਾਕੇ ਦੀਆਂ ਕਾਫੀ ਸ਼ਖਸੀਅਤਾਂ, ਕਾਫੀ ਕਿਸਾਨਾਂ ਨੇ ਇਹਨਾਂ ਦੇ ਚੱਲੇ ਹੋਏ ਕਦਮਾਂ ਦੇ ਉੱਤੇ ਆਪਣਾ ਉਸੇ ਤਰ੍ਹਾਂ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ। ਅਖੀਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਹ ਬੇਟਾ ਗੁਰਮੀਤ ਸਿੰਘ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ। ਤਾਂ ਜਿਹੜੀ ਜ਼ਮੀਨ ਕੌਡੀਆਂ ਦੇ ਭਾਅ ਵਿਕਦੀ ਸੀ, ਜਿਹਨੂੰ ਕੋਈ ਪੁੱਛਦਾ ਵੀ ਨਹੀਂ ਸੀ, ਅੱਜ ਮੇਰਾ ਖਿਆਲ ਹੈ ਉਸੇ ਜ਼ਮੀਨ ਜਿਹੜੀ ਹੈ ਵੀਹ ਲੱਖ ਦੇ ਕਰੀਬ ਉਹਦੀ ਕੀਮਤ ਹੋ ਗਈ ਹੈ। ਹਰ ਇੱਕ ਪੁੱਛਦਾ ਹੈ ਕਿ ਇਹ ਜ਼ਮੀਨ ਦੇ ਵਿੱਚ ਤੁਸੀਂ ਕੀ ਕੀਤਾ, ਅਤੇ ਇਹ ਉਹਨਾਂ ਨੂੰ ਹੀ ਗਾਈਡਲਾਈਨਾਂ ਦਿੰਦੇ ਨੇ। ਅਤੇ ਨੌਜਵਾਨਾਂ ਨੂੰ ਮੇਰੀ ਇਹ ਅਪੀਲ ਹੈ ਵੀ ਤੁਸੀਂ ਇਸ ਨਾਲ ਜੁੜੋ, ਜਿਹੜੀ ਇਹ ਔਰਗੈਨਿਕ ਖੇਤੀ ਕਰੋ ਔਰ ਜਿਹੜੀ ਹੈਗੀ ਹੈ ਡੀਕੰਪੋਜ਼ਰ ਵਰਤ ਕੇ ਪਰਾਲੀ ਨੂੰ ਤੁਸੀਂ ਜ਼ਮੀਨ ਦੇ ਵਿੱਚ ਹੀ ਗਾਲੋ ਔਰ ਉਹਦੀ ਪੈਦਾਵਾਰ ਤੁਸੀਂ ਵਧਾਓ।
ਇੱਕ ਹੋਰ ਹੈ ਵੀ ਤੁਸੀਂ ਜਿਹੜੀ ਜੜ੍ਹ ਦੀ ਆਪਾਂ ਕਹਿੰਦੇ ਆ ਵੀ ਜੜ੍ਹ ਦੀ ਫੰਗਸ ਹੈ, ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਦੇ ਘਰੇ ਚੂਨਾ ਲਿਆ ਕੇ ਰੱਖਿਆ ਕਰੋ, ਚੂਨਾ ਭਿਉਂ ਕੇ ਰੱਖਿਆ ਕਰੋ ਤੇ ਸਵੇਰੇ ਉੱਠਿਆ ਜਦੋਂ ਨਿਤਰਿਆ ਹੈਗਾ ਪਾਣੀ ਉਸ ਦੀ ਸਪਰੇਅ ਕਰਿਆ ਕਰੋ। ਉਸ ਦੇ ਨਾਲ ਚੂਨੇ ਦੇ ਨਾਲ ਉਹ ਵੀ ਇੱਕ ਬਲੂ ਕਾਪਰ ਆਕਸੀਕਲੋਰਾਈਡ ਦਾ ਕੰਮ ਕਰਦੀ ਹੈ ਔਰ ਉਸ ਦੇ ਨਾਲ ਜੜ ਦੇ ਵਿੱਚ ਫੰਗਸ ਨਹੀਂ ਲੱਗਦੀ ਧਾਨ ਦੇ ਵਿੱਚ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਪਰਾਲੀ ਦੀ, ਆਪਣੀ ਜ਼ਮੀਨ ਦੇ ਵਿੱਚ ਬਹੁਤ ਤਰ੍ਹਾਂ ਦੇ ਮਿੱਤਰ ਕੀੜੇ ਨੇ। ਜਦੋਂ ਆਪਾਂ ਅੱਗ ਲਗਾਉਂਦੇ ਹਾਂ ਤਾਂ ਸਾਰੇ ਦੇ ਸਾਰੇ ਮਰ ਜਾਂਦੇ ਨੇ। ਮਿੱਤਰ ਕੀੜੇ ਇੱਕ ਬਹੁਤ ਹੀ ਮਤਲਬ ਕਿਸਾਨ ਦੇ ਦੋਸਤ ਨੇ। ਜ਼ਮੀਨ ਦੀ ਇੰਪਰੂਵਮੈਂਟ ਵਾਸਤੇ ਮਿੱਤਰ ਕੀੜੇ ਹੋਣੇ ਬਹੁਤ ਜ਼ਰੂਰੀ ਨੇ। ਕਈ ਤਰ੍ਹਾਂ ਦੀਆਂ ਬਿਮਾਰੀਆਂ ਮਿੱਤਰ ਕੀੜੇ ਖਤਮ ਕਰਦੇ ਨੇ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਅੱਗ ਨਾ ਲਾਇਆ ਕਰੋ ਪਰਾਲੀ ਨੂੰ ਜਾਂ ਕਣਕ ਦੇ ਨਾੜ ਨੂੰ, ਇਸ ਨੂੰ ਖੇਤ ਦੇ ਵਿੱਚ ਹੀ ਮਲਚ ਕਰੋ ਤਾਂ ਕਿ ਜ਼ਮੀਨ ਜਿਹੜੀ ਉਹ ਰੋਗ ਮੁਕਤ, ਫੰਗ ਫੰਗਸ ਮੁਕਤ ਔਰ ਉਸ ਦੀ ਜਿਹੜੀ ਸਿਹਤ ਹੈ ਫਰਟਾਈਲ ਕੁਆਲਿਟੀ ਵੱਲ ਜਾਏ। ਸੋ ਪਰਾਲੀ ਇੱਕ ਬਹੁਤ ਅੱਛੀ ਚੀਜ਼ ਹੈ। ਪਰਾਲੀ ਨੂੰ ਕੋਈ ਬੋਝ ਨਾ ਸਮਝਣ ਕਿਸਾਨ ਵੀਰ। ਪਰਾਲੀ ਨੂੰ ਸੰਭਾਲਣ ਵਾਸਤੇ ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਹੈਗਾ। ਡੀਕੰਪੋਜ਼ਰ ਵੀਹ ਰੁਪਏ ਦਾ ਮਿਲਦਾ ਹੈ, ਕਿਸੇ ਵੀ ਦੁਕਾਨ ਤੋਂ ਲੈ ਸਕਦੇ ਹੋ। ਉਸ ਦੀ ਸਪਰੇਅ ਕਰਕੇ ਬਿਜਾਈ ਕਰ ਦਿਓ। ਪਹਿਲੇ ਪਾਣੀ ਦੇ ਵਿੱਚ ਤੁਹਾਨੂੰ ਕਣਕ ਦੇ ਉੱਪ ਵਿੱਚ ਪਹਿਲੇ ਪਾਣੀ ਤੋਂ ਬਾਅਦ ਤੁਹਾਨੂੰ ਖੇਤ ਦੇ ਵਿੱਚ ਪਰਾਲੀ ਨਹੀਂ ਮਿਲੇਗੀ। ਤੁਹਾਡੀ ਮੈਂ ਫਿਰ ਦੁਬਾਰਾ ਕਹਿ ਰਿਹਾ ਵੀ ਸੋਲਾਂ ਟਨ ਰੂੜੀ ਪਾਉਣ ਦੇ ਬਰਾਬਰ ਹੈ ਜੀ ਇੱਕ ਵਾਰ ਦੀ ਖੇਤ ਦੇ ਵਿੱਚ ਪਰਾਲੀ ਵਾਹੀ ਹੋਈ। ਮੌਸਮ ਦੇ ਵਿੱਚ ਜੋ ਬਦਲਾਅ ਆ ਰਿਹਾ ਹੈ, ਇਸ ਦੇ ਨਾਲ ਪ੍ਰੋਬਲਮ ਇਹ ਆ ਰਹੀ ਹੈ ਵੀ ਜੋ ਇੱਕ ਤਾਂ ਮੌਨਸੂਨ ਦਾ ਕੁਝ ਪਤਾ ਨਹੀਂ ਲੱਗ, ਬਾਰਿਸ਼ ਦਾ ਨਹੀਂ ਪਤਾ ਲੱਗ ਰਿਹਾ। ਦੂਸਰਾ ਫਸਲਾਂ ਲੇਟ ਹੋ ਜਾਂਦੀਆਂ, ਜਿਹੜਾ ਟਾਈਮ ਸੀ ਜੋ ਕਣਕ ਜਿਹੜੀ ਏ ਉਹ ਲੇਟ ਹੋਣ ਲੱਗ ਗਈ, ਝੋਨਾ ਲੇਟ ਪੱਕੇਗਾ। ਸੋ ਮੈਂ ਇਹੀ ਕਹੂੰਗਾ ਵੀ ਗਲੋਬਲ ਵਾਰਮਿੰਗ ਤੋਂ ਬਚਣ ਲਈ ਘੱਟ ਖੇਤਾਂ ਦੇ ਵਿੱਚ ਘੱਟੋ ਘੱਟ ਅੱਗ ਲਾਈ ਜਾਵੇ, ਜ਼ਮੀਨ ਦੀ ਇੰਪਰੂਵਮੈਂਟ ਹੋਏਗੀ। ਵੱਧ ਤੋਂ ਵੱਧ ਰੁੱਖ ਲਗਾਓ, ਜ਼ਹਿਰ ਮੁਕਤ ਖੇਤੀ ਕਰੋ, ਮਸ਼ੀਨਰੀਕਰਨ ਦੇ ਢੰਗ ਨਾਲ ਤਰੀਕੇ ਨਾਲ ਪੜ੍ਹ ਕੇ ਜ਼ਹਿਰ ਉਸ ਦਾ ਲੈਵਲ ਪੜ੍ਹ ਕੇ ਦੁਕਾਨਦਾਰ ਤੋਂ ਵਿਦ ਪੱਕਾ ਬਿੱਲ ਲੈ ਕੇ ਮੰਡੀਕਰਨ ਸਮੇਂ ਪ੍ਰੋਪਰ ਆਪਦਾ ਨਾਪ ਤੋਲ ਚੈੱਕ ਕਰੋ। ਉਸ ਦੇ ਅਕੋਰਡਿੰਗ ਬੀਜਾਂ ਦੀ ਆਪਦਾ ਸਾਰਾ ਕੁਛ ਧਿਆਨ ਨਾਲ ਦੇਖ ਕੇ ਉਸ ਦੇ ਅਕੋਰਡਿੰਗ ਯੂਰੀਆ ਘੱਟੋ ਘੱਟ ਯੂਜ਼ ਕਰੋ। ਡੀ ਏ ਪੀ ਅਗਰ ਤੁਸੀਂ ਪਰਾਲੀ ਵਾਹੋਗੇ ਤਾਂ ਅੱਧਾ ਗੱਟਾ ਪਰ ਏਕੜ ਦੀ ਬਚਤ ਹੈ ਡੀ ਏ ਪੀ ਦੀ। ਉਸ ਦੇ ਅਕੋਰਡਿੰਗ ਹੀ ਖੇਤੀ ਕਰੋ। ਯੂਨੀਵਰਸਿਟੀਆਂ ਦੇ ਨਾਲ ਅਟੈਚ ਹੋਵੋ, ਕਿਸਾਨ ਸਲਾਹ ਕੇਂਦਰਾਂ ਦੇ ਵਿੱਚ ਜਾਇਆ ਕਰੋ। ਪੂਸਾ ਆਈ ਆਰ ਆਈ ਮੇਲਾ ਲੱਗਦੇ ਨੇ, ਪੀ ਏ ਯੂ ਮੇਲੇ ਲੱਗਦੇ ਨੇ, ਉੱਥੇ ਆਪਣੇ ਖੇਤੀਬਾੜੀ ਮਾਹਰ ਬੈਠੇ ਹੋਏ ਨੇ, ਉਹਨਾਂ ਦੇ ਸੰਪਰਕ 'ਚ ਆਓ, ਉਹਨਾਂ ਦੇ ਅਕੋਰਡਿੰਗ ਨਵੇਂ ਤਰੀਕੇ ਦੀ ਖੇਤੀ ਕਰੋ ਔਰ ਵੱਧ ਤੋਂ ਵੱਧ ਲਾਭ ਉਠਾਓ।